Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਇੱਕ ਹੋਰ ਨਵੀਂ ਸਾਖੀ ਦੇ ਨਾਲ ਮੈਂ ਹਾਜ਼ਰ ਹਾਂ। ਸੁਲਤਾਨਪੁਰ ਤੋਂ ਚੱਲ ਕੇ ਗੁਰੂ ਨਾਨਕ ਦੇਵ ਜੀ ਕਈ ਪਿੰਡਾਂ ਤੋਂ ਹੁੰਦੇ ਹੋਏ ਬਿਆਸ ਨਦੀ ਦੇ ਪਾਰ ਹੁੰਦੇ ਹੋਏ ਸੈਦਪੁਰ ਪਹੁੰਚੇ। ਗੁਰੂ ਜੀ ਜਿਸ ਪਿੰਡ ਤੋਂ ਲੰਘਦੇ, ਉਸ ਪਿੰਡ ਦੇ ਬਾਹਰ ਕਿਸੇ ਦਰੱਖਤ ਦੇ ਹੇਠਾਂ ਬੈਠ ਕੇ ਕੀਰਤਨ ਸ਼ੁਰੂ ਕਰ ਦਿੰਦੇ ਤੇ ਭਾਈ ਮਰਦਾਨਾ ਰਬਾਬ ਵਜਾਉਂਦਾ। ਆਸ-ਪਾਸ ਦੇ ਇਲਾਕੇ ਵਿੱਚੋਂ ਸੰਗਤ ਜੁੜਦੀ ਤੇ ਕੀਰਤਨ ਸੁਣਦੀ। ਗੁਰੂ ਜੀ ਉਸ ਪਿੰਡ ਵਿੱਚੋਂ ਕਿਸੇ ਵਿਦਵਾਨ ਸਿੱਖ ਨੂੰ ਉੱਥੋਂ ਦਾ ਮੁਖੀ ਥਾਪ ਕੇ ਸਿੱਖੀ ਦੇ ਪ੍ਰਚਾਰ ਦਾ ਕੰਮ ਸੌਂਪਦੇ। ਇਸ ਪ੍ਰਕਾਰ ਗੁਰੂ ਜੀ ਜਗ੍ਹਾ ਜਗ੍ਹਾ ਮੰਜੀਆਂ ਕਾਇਮ ਕਰਦੇ ਗਏ। ਗੁਰੂ ਜੀ ਸੈਦਪੁਰ ਪਹੁੰਚ ਕੇ ਭਾਈ ਲਾਲੋ ਦੇ ਘਰ ਜਾ ਠਹਿਰੇ। ਭਾਈ ਲਾਲੋ ਕਿੱਤੇ ਵੱਲੋਂ ਤਰਖਾਣ ਸੀ ਅਤੇ ਜਾਤ ਵੱਲੋਂ ਸ਼ੂਦਰ ਕਿਹਾ ਜਾਂਦਾ ਸੀ। ਭਾਈ ਲਾਲੋ ਬਹੁਤ ਹੀ ਨਿਮਰ ਤੇ ਮਿੱਠੇ ਸੁਭਾਅ ਦਾ ਸੀ। ਉਹ ਹਰ ਵੇਲੇ ਰੱਬ ਦਾ ਨਾਂ ਲੈਂਦਾ, ਦਸਾਂ ਨਹੁੰਆਂ ਦੀ ਕਿਰਤ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ। ਇਸ ਮਿਹਨਤ ਦੀ ਕਮਾਈ ਵਿੱਚੋਂ ਉਹ ਹਰ ਆਏ ਗਏ ਦੀ ਸੇਵਾ ਕਰਦਾ ਸੀ। ਭਾਈ ਲਾਲੋ ਦੀ ਘਰਵਾਲੀ ਵੀ ਬੜੀ ਸੇਵਾ ਭਾਵ ਵਾਲੀ ਸੀ। ਉਹ ਆਪਣੇ ਪਤੀ ਨੂੰ ਭਗਵਾਨ ਕਰਕੇ ਮੰਨਦੀ ਸੀ। ਜੋ ਕੁਝ ਭਾਈ ਲਾਲੋ ਦਿਨ ਭਰ ਦੀ ਮਿਹਨਤ ਰਾਹੀਂ ਕਮਾਉਂਦਾ, ਉਹ ਸਬਰ ਸ਼ੁਕਰ ਨਾਲ ਉਸ ਵਿੱਚ ਗੁਜ਼ਾਰਾ ਕਰਦੀ। ਜੇ ਕਿਸੇ ਦਿਨ ਕਮਾਈ ਨਾ ਹੁੰਦੀ ਤਾਂ ਉਹ ਬਾਹਰੋਂ ਸਾਗ ਚੁਗ ਲਿਆਉਂਦੀ ਤੇ ਦੋਵੇਂ ਭਰਤਾ ਇਸਤਰੀ ਉਸੇ ਨੂੰ ਉਬਾਲ ਕੇ ਖਾ ਲੈਂਦੇ। ਭਾਈ ਲਾਲੋ ਦੀ ਸਾਦਗੀ ਤੇ ਸਾਧੂ ਸੁਭਾਅ ਕਰਕੇ ਗੁਰੂ ਜੀ ਉਸ ਦੇ ਕੋਲ ਠਹਿਰੇ ਸਨ। ਭਾਈ ਲਾਲੋ ਗੁਰੂ ਜੀ ਦੇ ਘਰ ਵਿੱਚ ਆਉਣ ਖਾਤਰ ਬਹੁਤ ਖੁਸ਼ ਹੋਇਆ। ਉਸਨੇ ਗੁਰੂ ਜੀ ਦੇ ਭਾਈ ਤੇ ਭਾਈ ਮਰਦਾਨੇ ਦੇ ਖਾਣ ਦਾ ਪ੍ਰਬੰਧ ਕੀਤਾ। ਉਸਨੇ ਗੁਰੂ ਜੀ ਨੂੰ ਤੇ ਮਰਦਾਨੇ ਨੂੰ ਭੋਜਨ ਪਰੋਸਿਆ। ਭਾਈ ਮਰਦਾਨੇ ਨੇ ਭੋਜਨ ਛਕਦੇ ਹੋਏ ਕਿਹਾ, "ਭਾਈ ਲਾਲੋ ਜੀ, ਇਸ ਭੋਜਨ ਵਿੱਚ ਤੁਸੀਂ ਕੀ ਮਿਲਾਇਆ? ਇਹ ਬਹੁਤ ਹੀ ਸਵਾਦ ਹੈ।" ਇਹ ਸੁਣ ਕੇ ਗੁਰੂ ਜੀ ਬੋਲ ਉੱਠੇ ਕਿ ਇਹ ਭਾਈ ਲਾਲੋ ਦੀ ਮਿਹਨਤ ਦੀ ਕਮਾਈ ਦੀ ਸੁਗੰਧ ਤੇ ਪਿਆਰ ਮਿਲਿਆ ਹੋਇਆ ਹੈ। ਭਾਈ ਲਾਲੋ ਪਾਸ ਠਹਿਰਨ ਨਾਲ ਉੱਚੀ ਜਾਤ ਦੇ ਅਭਿਮਾਨ ਵਿੱਚ ਪਏ ਹੋਏ ਬ੍ਰਾਹਮਣਾਂ ਅਤੇ ਖੱਤਰੀਆਂ ਵਿੱਚ ਬੜੀ ਖਲਬਲੀ ਮਚ ਗਈ ਤੇ ਇੱਕ ਉੱਚੀ ਜਾਤ ਦਾ ਬੇਦੀ ਖੱਤਰੀ ਨੀਵੀਂ ਜਾਤ ਦੇ ਇੱਕ ਤਰਖਾਣ ਦੇ ਘਰ ਠਹਿਰਿਆ ਹੈ ਤੇ ਉਸ ਦਾ ਭੋਜਨ ਕਰਦਾ ਹੈ। ਸਾਰੇ ਥਾਂ ਇਹ ਗੱਲ ਫੈਲ ਗਈ। ਉੱਚੀ ਜਾਤ ਦੇ ਹਿੰਦੂ ਬੜੇ ਔਖੇ ਹੋਏ। ਇਹ ਖਬਰ ਸੈਦਪੁਰ ਦੇ ਜ਼ਿਮੀਂਦਾਰ ਮਲਕ ਭਾਗੋ ਦੇ ਕੰਨ ਤੱਕ ਪਹੁੰਚੀ। ਉਸਨੇ ਵੀ ਇਸ ਗੱਲ ਦਾ ਬੜਾ ਬੁਰਾ ਮਨਾਇਆ। ਉਸਨੇ ਕਿਹਾ ਕਿ ਇਹ ਸਾਡੀ ਬਰਾਦਰੀ ਦਾ ਅਪਮਾਨ ਹੈ। ਮਲਿਕ ਭਾਗੋ ਸੈਦਪੁਰ ਦਾ ਜ਼ਮੀਂਦਾਰ ਸੀ। ਉਸਨੇ ਆਪਣੀ ਧਨ ਸੰਪਦਾ ਲੋਕਾਂ ਉੱਪਰ ਜ਼ੁਲਮ ਕਰਕੇ ਇਕੱਠੀ ਕੀਤੀ ਸੀ। ਮਲਿਕ ਭਾਗੋ ਗੁਰੂ ਜੀ ਦੇ ਭਾਈ ਲਾਲੋ ਦੇ ਘਰ ਵਿੱਚ ਠਹਿਰਨ ਦੇ ਵੀ ਖਿਲਾਫ ਸੀ। ਜਦ ਉਸਨੂੰ ਪਤਾ ਚੱਲਿਆ ਕਿ ਗੁਰੂ ਜੀ ਭਾਈ ਲਾਲੋ ਦੇ ਘਰ ਠਹਿਰੇ ਹਨ, ਤਾਂ ਉਹਨੇ ਇੱਕ ਬਹੁਤ ਵੱਡਾ ਭੋਜ ਰੱਖਿਆ। ਉਸ ਵਿੱਚ ਬਹੁਤ ਸਾਰੇ ਫਕੀਰਾਂ ਨੂੰ ਬੁਲਾਇਆ। ਉਸਨੇ ਗੁਰੂ ਨਾਨਕ ਦੇਵ ਜੀ ਨੂੰ ਵੀ ਖਾਸ ਤੌਰ 'ਤੇ ਬੁਲਾਇਆ, ਲੇਕਿਨ ਗੁਰੂ ਜੀ ਨੇ ਪਹਿਲਾਂ ਆਉਣ ਤੋਂ ਮਨ੍ਹਾ ਕਰ ਦਿੱਤਾ। ਬਾਅਦ ਵਿੱਚ ਮਲਿਕ ਭਾਗੋ ਵੱਲੋਂ ਜ਼ੋਰ ਦੇਣ ਮਗਰੋਂ ਤੇ ਇਹ ਸੋਚ ਕੇ ਗੁਰੂ ਜੀ ਮੰਨ ਗਏ ਕਿ ਉੱਥੇ ਬਹੁਤ ਵੱਡਾ ਇਕੱਠ ਮਿਲੇਗਾ, ਜਿਸ ਵਿੱਚ ਉਹ ਆਪਣੇ ਵਿਚਾਰ ਬਹੁਤ ਲੋਕਾਂ ਤੱਕ ਪਹੁੰਚਾ ਸਕਣਗੇ। ਮਲਿਕ ਭਾਗੋ ਨੇ ਬਹੁਤ ਤਰ੍ਹਾਂ ਦਾ ਭੋਜਨ ਬਣਵਾਇਆ ਸੀ। ਉਸਨੇ ਗੁਰੂ ਜੀ ਨੂੰ ਖਾਸ ਭੋਜਨ ਪੇਸ਼ ਕੀਤਾ, ਲੇਕਿਨ ਗੁਰੂ ਜੀ ਨੇ ਖਾਣ ਤੋਂ ਮਨ੍ਹਾ ਕਰ ਦਿੱਤਾ।
ਇਸ ਗੱਲ ਦਾ ਮਲਿਕ ਭਾਗੋ ਨੇ ਆਪਣਾ ਅਪਮਾਨ ਸਮਝਿਆ ਤੇ ਗੁੱਸੇ ਹੋ ਕੇ ਗੁਰੂ ਜੀ ਤੋਂ ਪੁੱਛਿਆ ਕਿ ਤੁਸੀਂ ਭੋਜਨ ਕਿਉਂ ਨਹੀਂ ਛਕਦੇ? ਗੁਰੂ ਜੀ ਨੇ ਬੋਲੇ ਕਿ ਇਸ ਭੋਜਨ ਵਿੱਚੋਂ ਗਰੀਬਾਂ ਦਾ ਲਹੂ ਵਿਖਦਾ ਹੈ, ਇਸ ਲਈ ਮੈਂ ਭੋਜਨ ਨਹੀਂ ਖਾ ਸਕਦਾ। ਇਹ ਸੁਣ ਕੇ ਮਲਿਕ ਭਾਗੋ ਨੇ ਆਖਿਆ ਕਿ ਭਾਈ ਲਾਲੋ ਦੀ ਸੁੱਕੀ ਰੋਟੀ ਸਵਾਦ ਤੇ ਮੇਰਾ ਕਈ ਤਰ੍ਹਾਂ ਦਾ ਭੋਜਨ ਲਹੂ ਵਾਲਾ ਹੈ। ਗੁਰੂ ਜੀ ਨੇ ਇਸ ਦਾ ਜਵਾਬ ਦਿੱਤਾ, ਭਾਈ ਲਾਲੋ ਦਾ ਭੋਜਨ ਮਿਹਨਤ ਦੀ ਕਮਾਈ ਦਾ ਬਣਿਆ ਹੋਇਆ ਹੈ, ਜਦਕਿ ਤੁਹਾਡਾ ਭੋਜਨ ਗਰੀਬਾਂ ਦੇ ਲਹੂ ਨਾਲ। ਫਿਰ ਗੁਰੂ ਜੀ ਨੇ ਆਪਣੇ ਝੋਲੇ ਵਿੱਚੋਂ ਇੱਕ ਸੁੱਕੀ ਰੋਟੀ ਕੱਢ ਲਿੱਤੀ ਤੇ ਆਪਣੇ ਇੱਕ ਹੱਥ ਵਿੱਚ ਭਾਈ ਲਾਲੋ ਦੀ ਰੋਟੀ ਤੇ ਦੂਜੇ ਹੱਥ ਵਿੱਚ ਮਲਿਕ ਭਾਗੋ ਦੇ ਘਰ ਦੀ ਰੋਟੀ ਰੱਖੀ। ਜਦ ਗੁਰੂ ਜੀ ਨੇ ਦੋਨਾਂ ਰੋਟੀਆਂ ਨੂੰ ਹੱਥਾਂ ਨਾਲ ਦਬਾਇਆ ਤਾਂ ਮਲਿਕ ਭਾਗੋ ਦੇ ਵੇਖ ਕੇ ਹੈਰਾਨ ਹੋ ਗਿਆ। ਮਲਿਕ ਭਾਗੋ ਦੀ ਰੋਟੀ ਵਿੱਚੋਂ ਲਹੂ ਨਿਕਲਿਆ ਤੇ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ। ਇਹ ਵੇਖ ਕੇ ਮਲਿਕ ਭਾਗੋ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਸਨੇ ਗੁਰੂ ਜੀ ਤੋਂ ਆਪਣੇ ਗੁਨਾਹ ਬਖਸ਼ਣ ਲਈ ਕਿਹਾ। ਉਸਨੇ ਸਭ ਦੇ ਹੱਕਾਂ ਦਾ ਪੈਸਾ ਵਾਪਸ ਕਰ ਦਿੱਤਾ। ਗੁਰੂ ਜੀ ਨੇ ਉਸ ਨੂੰ ਸੱਚਾਈ ਦੀ ਰਾਹ ਤੇ ਚੱਲਣ ਨੂੰ ਕਿਹਾ। ਮਲਿਕ ਭਾਗੋ ਹੁਣ ਬਦਲ ਚੁੱਕਿਆ ਸੀ।